ਓਏ ਸੁੱਖਿਆ, ਓਏ ਐਡੀ ਕਿੱਡੀ ਗੱਲ ਹੋ ਗਈ ਜੇ ਤੈਨੂੰ ਅੱਜ ਸਿਮਰੋ ਨੇ ਰੋਟੀ ਨਹੀਂ ਦਿੱਤੀ ਤਾਂ? ਓਏ ਤੂੰ ਇੱਥੇ ਆ ਕੇ ਖਾ ਲਿਆ ਕਰ ਰੋਟੀ, ਫਿਕਰ ਨਾ ਕਰੀ। ਹਾਂ ਸੁੱਖਾ ਵੀਰ ਜੀ, ਤੁਸੀਂ ਇਹਨੂੰ ਆਪਦਾ ਘਰ ਹੀ ਸਮਝੋ। ਓਏ ਧੰਨਵਾਦ ਤੇਰਾ ਭਰਜਾਈ, ਜਿਹੜਾ ਤੂੰ ਮੇਰੇ ਬਾਰੇ ਇੰਨਾ ਸੋਚਦੀ ਆ। ਓਏ ਨਾਲੇ ਸੁੱਖਿਆ, ਇਹ ਕੰਜਰ ਕਲੇਸ਼ ਤਾਂ ਹਰੇਕ ਦੇ ਘਰ ਹੀ ਹੁੰਦਾ ਰਹਿੰਦਾਗਾ। ਓਏ ਤੂੰ ਇੰਨੀ ਫਿਕਰ ਨਾ ਕਰਿਆ ਕਰ। ਉਹ ਤਾਂ ਗੱਲ ਠੀਕ ਆ ਮਾਨ ਸਾਹਿਬ, ਉਹ ਮੈਨੂੰ ਇੱਕ ਗੱਲ ਦੱਸੋ, ਜਿਹੜੇ ਹਿਸਾਬ ਨਾਲ ਤੁਸੀਂ ਆਖੀ ਜਾਂਦੇ ਹੋ, ਉਹ ਮੈਨੂੰ ਤਾਂ ਸ਼ੱਕ ਜਾ ਪੈਂਦਾ ਵੀ ਇਹ ਕੰਜਰ ਕਲੇਸ਼ ਤੁਹਾਡੇ ਘਰੇ ਵੀ ਹੁੰਦਾ ਹੋਊਗਾ। ਓਏ ਕਾਹਨੂੰ ਸੁੱਖਿਆ, ਇਹੋ ਜਿਹੇ ਬੋਲ ਕੱਢਦਾਗਾ? ਓਏ ਹੁੰਦਾ ਤਾਂ ਸੀਗਾ ਉਹ, ਪਰ ਹੁਣ ਨਹੀਂ, ਪਹਿਲਾਂ। ਫੇਰ? ਓਏ ਫੇਰ ਮੈਨੂੰ ਤਲਾਕ ਦੇਣਾ ਪਿਆ। ਓਏ ਚੱਲ ਛੱਡੋ ਮਾਨ ਸਾਹਿਬ ਉਹ ਤਾਂ ਪੁਰਾਣੀਆਂ ਗੱਲਾਂ ਨੂੰ, ਤੇ ਹੁਣ ਜ਼ਿੰਦਗੀ ਕਿਵੇਂ ਟੱਪੀ ਜਾਂਦੀ ਆ? ਹੁਣ ਤਾਂ ਸੁੱਖਿਆ ਪੁੱਛ ਹੀ ਨਾ, ਮੌਕੇ ਦੇ ਸੀਐਮ ਨਜ਼ਾਰੇ ਆਈ ਜਾਂਦੇ ਆ, ਜਾਈ ਜਾਂਦੇ ਆ।